ਅਸੀਂ ਤੁਹਾਨੂੰ ਇਹ ਵਾਅਦਾ ਕਰਦੇ ਹਾਂ ਵੀ ਉਹਦੇ ਵਿੱਚ ਖਲਲ ਨਹੀਂ ਪਾਉਂਦੇ, ਨਾ ਝੂਠਾ ਬੋਲੀਏ, ਨਾ ਉੱਚੀ ਬੋਲੀਏ, ਨਾ ਉਹਨਾਂ ਨੇੜੇ ਜਾਈਏ। ਸਾਨੂੰ ਵਧੀਆ ਨਹੀਂ ਲੱਗਦਾ।
ਅੱਜ ਕਿਸਾਨਾਂ ਤੇ police ਵਿਚਾਲੇ ਤਕਰਾਰਬਾਜ਼ੀ ਹੋਈ, ਧੱਕਾ ਮੁੱਕੀ ਵੀ ਹੋਈ ਹੈ। ਗੱਲਬਾਤ ਕਰਦੇ ਹਾਂ, ਕਿਸਾਨ ਆਗੂ ਸਾਡੇ ਨਾਲ ਨੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ। ਗੱਲ ਕੀ ਹੋਈ ਸੀ ਜੋ ਤਕਰਾਰ?
ਸੋ ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ ਹੈ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬਾ ਸਕੱਤਰ ਹਾਂ। ਜੋ ਸਾਡੇ police ਦੇ ਨਾਲ ਅੱਜ ਤਕਰਾਰਬਾਜ਼ੀ ਹੋਈ ਹੈ, ਅੱਜ ਇਹ ਪਹਿਲੀ ਵਾਰ ਨਹੀਂ ਹੋਈ, ਕਿਉਂਕਿ ਐਸਕੇਐਮ ਦੇ ਸੱਦੇ ਤਹਿਤ ਸਾਰੇ ਮੁਲਕ ਦੇ ਅੰਦਰ ਕੱਲੀ ਸਾਡੀ ਜਥੇਬੰਦੀ ਵੱਲੋਂ ਨਹੀਂ, ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸਾਰੀਆਂ ਵੀ ਲੜਨ ਵਾਲੀਆਂ ਲੜਾਕੂ ਜਥੇਬੰਦੀਆਂ ਪੂਰੇ ਮੁਲਕ ਦੇ ਅੰਦਰ ਉਹਨਾਂ ਵੱਲੋਂ ਫੈਸਲਾ ਕੀਤਾ ਹੋਇਆ ਵੀ ਭਾਜਪਾ ਦੇ ਵੱਡੇ ਆਗੂ ਜਿੱਥੇ ਆਉਣਗੇ, ਕੋਈ ਉਮੀਦਵਾਰ ਆਉਣਗੇ, ਚੋਣ ਪ੍ਰਚਾਰ ਕਰਨਗੇ ਆਪਦਾ, ਉਹਨਾਂ ਦਾ ਅਸੀਂ ਡਟਵਾਂ ਵਿਰੋਧ ਕੀਤਾ ਹੈ। ਕਿਉਂਕਿ ਇਹਨਾਂ ਨੇ ਪਿਛਲੇ ਕਾਫੀ ਸਮੇਂ ਲੰਮੇ ਤੋਂ ਲੈ ਕੇ ਜਦੋਂ ਦੇ ਇਹ ਰਾਜਗੱਦੀ ਤੇ ਬੈਠੇ ਲੋਕਾਂ ਨਾਲ, ਕਿਰਤੀ ਲੋਕਾਂ ਦੇ ਨਾਲ ਦੁਸ਼ਮਣੀ ਕਮਾਈ ਹੈ। ਇਸ ਕਰਕੇ ਅਸੀਂ ਮੁੱਖ ਦੁਸ਼ਮਣ ਸਮਝਦੇ ਹੋਏ ਭਾਜਪਾ ਦਾ ਡਟਵਾਂ ਵਿਰੋਧ ਕਰਦੇ ਹਾਂ। ਉਹਦੀ ਕੜੀ ਵਜੋਂ ਅੱਜ ਵੀ ਅਸੀਂ ਸੰਗਤ ਕਲਾਂ ਦੇ ਵਿੱਚ, ਸੰਗਤ ਮੰਡੀ ਦੇ ਵਿੱਚ ਸਾਨੂੰ ਪਤਾ ਲੱਗਿਆ ਸੀ ਵੀ ਕੋਈ ਭਾਜਪਾ ਦਾ ਵੱਡਾ ਆਗੂ ਆਉਣਾ, ਉੱਥੇ ਵੱਡਾ ਇਹਨਾਂ ਦਾ ਟੈਂਟ ਫੈਂਟ ਲਾਇਆ ਹੋਇਆ ਸੀਗਾ। ਉਹਦਾ ਵਿਰੋਧ ਕਰਨ ਵਾਸਤੇ ਸਾਡੇ ਉੱਥੇ ਸੰਗਤ ਬਲਾਕ ਦੇ ਜਿੰਨੇ ਨੁਮਾਇੰਦੇ ਉੱਥੇ ਇਕੱਠੇ ਹੋਏ ਆ, ਵਰਕਰ ਇਕੱਠੇ ਹੋਏ ਆ। ਉਹ police ਨੇ ਬੁਰੀ ਤਰ੍ਹਾਂ ਉਹਨਾਂ ਨੂੰ ਘੇਰ ਕੇ ਉਹਨਾਂ ਦੇ ਹੁੱਜਾਂ ਮਾਰੀਆਂ, ਉਹਨਾਂ ਤੇ ਇਸ ਤਰ੍ਹਾਂ ਦਾ ਦਬਾਅ ਪਾਉਣ ਦਾ ਯਤਨ ਕੀਤਾ, ਜਾਣੀ ਜਿਹੜਾ ਕਹਿੰਦੇ ਆ ਲੋਕਤੰਤਰ ਦਾ ਜਮਹੂਰੀਅਤ ਦਾ ਘਾਣ ਕੀਤਾ, ਜਿਹਦੀ ਅਸੀਂ ਸਖਤ ਨਿਖੇਧੀ ਵੀ ਕਰਦੇ ਹਾਂ। ਇਹ ਪਹਿਲੀ ਘਟਨਾ ਨਹੀਂ। ਪਹਿਲਾਂ ਦੇਖੋ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਆਇਆ, ਉਹਦਾ ਡਟਵਾਂ ਵਿਰੋਧ ਹੋਇਆ। ਉਦੋਂ ਉਹਨੇ ਉਹ ਆਪਦੀ ਪਖੰਡਬਾਜ਼ੀ ਕਰਕੇ ਦੇਖਿਆ ਵੀ ਉਹ ਵਿਰੋਧ ਕਰਨ ਵਾਲੇ ਕਿਸਾਨਾਂ ਤੇ ਫੁੱਲਾਂ ਦੀ ਵਰਖਾ ਕਰ ਰਿਹਾ, ਪਰ ਉਹ ਫੁੱਲਾਂ ਦੀ ਵਰਖਾ ਥੋੜਾ ਚਿਰ ਹੀ ਰਹੀ। ਪਰਸੋਂ ਹੀ ਰਾਮਪੁਰੇ ਜਦੋਂ ਆਇਆ, ਉਹਨੇ ਡਾਂਗਾਂ ਦੀ ਵਰਖਾ ਕਰਤੀ, ਜਾਣੀ ਅਸਲੀ ਚਿਹਰਾ ਸਾਹਮਣੇ ਆ ਗਿਆ। ਇਹੀ ਕੁਛ ਅੱਜ ਇੱਧਰ ਸੰਗਤ ਮੰਡੀ ਦੇ ਵਿੱਚ ਹੋਇਆ। ਇਹਦੀ ਜ਼ੋਰਦਾਰ ਨਿਖੇਧੀ ਕਰਦੇ ਆ ਤੇ ਜਿੰਨਾ ਚਿਰ ਇਹ ਮਰਜ਼ੀ ਜਿੰਨਾ ਮਰਜ਼ੀ ਜ਼ਬਰ ਕਰ ਲੈਣ, ਅਸੀਂ ਆਪ ਦਾ ਵਿਰੋਧ ਆ ਜਿਹੜਾ ਉਹ ਜਾਰੀ ਰੱਖਾਂਗੇ ਤੇ ਭਾਜਪਾ ਹਕੂਮਤ ਨੂੰ ਜਿਹੜੀਆਂ ਸਾਡੀਆਂ ਮੰਗਾਂ, ਜਿਹਦੇ ਵਿੱਚ ਐਮਐਸਪੀ ਦਾ ਮਾਮਲਾ ਹੈ, ਲਖਬੀਰ ਕੋਟਖੀਰੀ ਦਾ ਮਾਮਲਾ, WTO ਤੋਂ ਬਾਹਰ ਆਉਣ ਦਾ ਮਾਮਲਾ, ਜੋ ਕਿਸਾਨੀ ਮੰਗਾਂ ਬਣਦੀਆਂ, ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਨਾਲ ਉਹਦੇ ਨਾਲ ਹੋਰ ਮੁੱਦੇ ਜੁੜ ਗਏ, ਜਿਵੇਂ ਫਸਲਾਂ ਦੇ ਬੀਮਾ ਯੋਜਨਾ ਦੀ ਗੱਲ ਹੈ, ਪੈਨਸ਼ਨ ਦੀ ਗੱਲ ਹੈ, ਕਰਜ਼ਾ ਮੁਕਤੀ ਕਰਨ ਦੀ ਗੱਲ ਹੈ ਕਿਸਾਨਾਂ ਮਜ਼ਦੂਰਾਂ ਦਾ। ਇਹ ਮਸਲੇ ਉਵੇਂ ਖੜੇ ਆ, ਇਹਨਾਂ ਮਸਲਿਆਂ ਨੂੰ ਉਹਨਾਂ ਨੇ ਹੱਲ ਨਹੀਂ ਕੀਤਾ। ਇਹ ਮਸਲੇ ਹੋਰ ਪਾਰਟੀਆਂ ਕੌਣ ਹੱਲ ਕਰਦੀਆਂ, ਉਹ ਵੀ ਅਸੀਂ ਉਹਨਾਂ ਤੋਂ ਕਹਾਉਣਾ ਹੈ ਤੇ ਭਾਜਪਾ ਦਾ ਇਹਦਾ ਕਰਕੇ ਅਸੀਂ ਵਿਰੋਧ ਕਰਦੇ।
ਅੱਛਾ, ਵਿਰੋਧ ਕਿਉਂ ਕਰਨਾ ਜੀ ਸੰਗਤ ਮੰਡੀ ਅੱਜ? ਕਿ ਸੁਨੀਲ ਜਾਖੜ ਨੇ ਆਉਣਾ ਸੀ, ਪਤਾ ਲੱਗਾ ਕਿਸਾਨ ਵੀ ਸੁਨੀਲ ਜਾਖੜ ਆ।
ਦੇਖੋ, ਸਾਨੂੰ ਭਿਣਕ ਇਹੀ ਪਈ ਸੀ ਵੀ ਸੁਨੀਲ ਜਾਖੜ ਜੀ ਆ ਸਕਦੇ ਆ ਉਹ, ਕਿਉਂਕਿ ਜਿੱਡਾ ਵੱਡਾ ਉਹਨਾਂ ਨੇ ਪ੍ਰਬੰਧ ਕੀਤਾ ਹੋਇਆ ਸੀ, ਇਹੀ ਲੱਗਦਾ ਸੀ ਵੀ ਸੂਬਾ ਪ੍ਰਧਾਨ ਹੈ ਇਹਨਾਂ ਦਾ, ਉਹ ਆ ਸਕਦੇ ਆ। ਹੁਣ ਤੱਕ ਦੀ ਸਾਨੂੰ ਜਾਣਕਾਰੀ ਹੈ ਵੀ ਅਜੇ ਕੋਈ ਵੀ ਨਹੀਂ ਆਇਆ। ਹੋ ਸਕਦਾ ਹੈ ਸਾਡੇ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਨਾ ਕਰ ਸਕਦੇ ਹੋਣ, ਉਹਨਾਂ ਨੇ ਦੌਰਾ ਰੱਦ ਕਰਤਾ, ਕਿਉਂਕਿ ਤੁਹਾਨੂੰ ਸਭਨਾਂ ਨੂੰ ਪਤਾ ਪਿਛਲੇ ਦਿਨੀ ਵੀ ਇੱਥੇ 24 ਤਰੀਕ ਨੂੰ, 24 ਮਾਰਚ ਵਾਲੇ ਦਿਨ ਵੀ ਸੁਨੀਲ ਜਾਖੜ ਨੇ ਇਸੇ ਸਰੂਪ ਚੰਦ ਸਿੰਗਲਾ ਦੀ ਉਸ ਪੈਲਸ ਦੇ ਵਿੱਚ ਰੱਖਿਆ ਹੋਇਆ ਸੀ, ਜੀਤ ਪੈਲਸ ਦੇ ਵਿੱਚ ਆਪਦਾ ਪ੍ਰੋਗਰਾਮ। ਜਦੋਂ ਕਿਸਾਨਾਂ ਦਾ ਇਹਦਾ ਵਿਰੋਧ ਹੋਇਆ ਡਟਵਾਂ, ਉਹਦਾ ਸਾਹਮਣਾ ਨਹੀਂ ਕਰ ਸਕੇ, ਉਹਨਾਂ ਨੇ ਦੌਰਾ ਰੱਦ ਕੀਤਾ। ਹਲੇ ਤੱਕ ਸਾਨੂੰ ਹੁਣ ਤੱਕ ਦੀ ਜਿਹੜੀ ਜਾਣਕਾਰੀ ਆਇਆ ਕੁਛ ਨਹੀਂ, ਪਰ ਸਾਡੇ ਲੋਕਾਂ ਤੇ ਜ਼ਬਰ ਜ਼ਰੂਰ ਕੀਤਾ, police ਨੇ ਹੁੱਜਾਂ ਮਾਰੀਆਂ। ਇਹ ਜਿਹੜੀ ਬਹੁਤ ਨਿੰਦਣਯੋਗ ਘਟਨਾ ਹੈ ਤੇ ਭਗਵੰਤ ਮਾਨ ਦੀ ਸਰਕਾਰ ਜਿਹੜੇ ਆਪਸ ਵਿੱਚ ਹੀ ਕਹਿੰਦੇ ਵੀ ਇਹ ਤਾਂ ਸਾਡੇ ਵਿਰੋਧੀ ਹੈ, ਜਦੋਂ ਅਸੀਂ ਵਿਰੋਧੀਆਂ ਦਾ ਵਿਰੋਧ ਕਰਦੇ ਹਾਂ ਉਦੋਂ ਇੱਕ ਮੱਤ ਹੈ। ਇਹ ਤਾਂ ਉਹ ਗੱਲ ਦਰਸਾਉਂਦੀ ਹੈ ਜਿਵੇਂ ਸਾਡਾ ਜਗਸੀਰ ਜੀ ਦਾ ਕਹਿਣਾ ਹੁੰਦਾ, ਪੰਜੇ ਉਂਗਲਾਂ ਬਰਾਬਰ ਹੋਈਆਂ ਆਪਣੇ ਹੀ ਢਿੱਡ ਵਾਸਤੇ। ਇਹ ਸਾਰੇ ਆਪ ਇਕੱਠੇ ਹੋ ਕੇ ਸਾਰੇ ਜਣੀ ਉਹਨਾਂ ਨੀਤੀਆਂ ਦੇ ਨਾਲ ਸਹਿਮਤੀ ਹੈ।
ਤੇ ਹੁਣ ਕਿਸਾਨ ਯੂਨੀਅਨ ਬੀਜੇਪੀ ਦਾ ਵਿਰੋਧ ਕਰ ਰਹੀ ਹੈ ਕਿ ਸਾਰੀ ਰਾਜਨੀਤਿਕ ਪਾਰਟੀਆਂ ਦਾ ਵਿਰੋਧ ਕਰ ਰਹੀ ਹੈ? ਲੜਾਈ ਬੀਜੇਪੀ ਦੇ ਨਾਲ ਹੈ ਕਿ ਹੋਰ ਵੀ ਜੋ ਪਾਰਟੀਆਂ ਨੇ, ਹੋਰ ਵੀ ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਉਹਨਾਂ ਦੇ ਨਾਲ?
ਦੇਖੋ, ਜਿਹੜੀ ਪਾਰਟੀ ਸੱਤਾ 'ਚ ਹੁੰਦੀ ਹੈ ਉਹ ਮੁੱਖ ਦੁਸ਼ਮਣ ਹੁੰਦੀ ਹੈ, ਉਹਨੇ ਮੁੱਖ ਤਾਜ਼ਾ ਲੋਕਾਂ ਤੇ ਜ਼ਬਰ ਕੀਤਾ ਹੁੰਦਾ। ਇਸ ਕਰਕੇ ਅੱਜ ਮੁੱਖ ਵਿਰੋਧੀ ਹੈ ਜਿਹੜੀ, ਮੁੱਖ ਦੁਸ਼ਮਣ ਹੈ ਜਿਹੜਾ ਸਾਡਾ, ਉਹ ਹੈਗੀ ਭਾਜਪਾ ਨਿਸ਼ਾਨਾ। ਦੂਜੀਆਂ ਪਾਰਟੀਆਂ ਨੂੰ ਸਵਾਲ ਤਾਂ ਕਰਨਗੇ ਲੋਕ। ਹੁਣ ਜੇ ਪੰਜਾਬ ਸਰਕਾਰ ਇੱਥੇ ਅਸੀਂ 4 ਤਰੀਕ ਤੋਂ ਬੈਠੇ ਹਾਂ ਲਗਾਤਾਰ, ਸਾਡੀ ਗੱਲ ਨਹੀਂ ਸੁਣਨੀ, ਜਾਂ ਪੰਜਾਬ ਸਰਕਾਰ ਦੇ ਕਹਿਣੇ ਤੇ police ਜ਼ਬਰ ਕਰਦੀ ਹੈ ਸਾਡੇ ਤੇ। police ਦਾ ਕੰਮ ਆ ਰੋਕ ਲਿਓ ਉਸ ਤਰੀਕੇ ਦੇ ਨਾਲ, ਪਰ ਇਹ ਕਿੱਥੋਂ ਦਾ ਕਾਨੂੰਨ ਕਹਿੰਦਾ ਵੀ ਉਹਨਾਂ ਤੇ ਡਾਂਗਾ ਮਰਾਓ, ਉਹਨਾਂ ਦੇ ਹੁੱਜਾ ਮਾਰੋ। ਸੋ ਇਸ ਕਰਕੇ ਜੇ ਇਹ ਕਰਨਗੇ ਫਿਰ ਇਹਨਾਂ ਦਾ ਵਿਰੋਧ ਵੀ ਲੋਕ ਕਰਨਗੇ, ਪਰ ਹਾਲ ਦੀ ਘੜੀ ਸਾਡਾ ਮੁੱਖ ਜਿਹੜਾ ਦੁਸ਼ਮਣ ਆ, ਸਾਡੀ ਮੁੱਖ ਟੇਕ ਹੈ ਜਿਹੜੀ ਜਾਂ ਮੁੱਖ ਨਿਸ਼ਾਨਾ ਹੈ, ਉਹ ਭਾਜਪਾ ਹੈ।
ਬਾਈਕਾਟ ਵੀ ਕਰ ਰਹੇ ਹੋ? ਜਿਵੇਂ ਸਿਆਸੀ ਪਾਰਟੀਆਂ ਦਾ ਚੋਣ ਨੇੜੇ ਹੈ, ਬਾਈਕਾਟ ਕਰੋਗੇ ਜਾਂ ਪਿੰਡਾਂ 'ਚ ਨਹੀਂ ਦਾਖਲ ਹੋਣ ਦਿੱਤਾ ਜਾਊਗਾ? ਇਸ ਤਰ੍ਹਾਂ ਬੋਰਡ ਵੀ ਲੱਗੇ, ਫਲੈਕਸ ਵੀ ਲੱਗੇ।
ਦੇਖੋ, ਬਾਈਕਾਟ ਦਾ ਸੱਦਾ ਵੱਡੀ ਗੱਲ ਹੁੰਦੀ ਹੈ। ਹਜੇ ਸਾਡੀ ਓਡੀ ਤਾਕਤ ਨਹੀਂ ਹੋਈ ਵੀ ਅਸੀਂ ਆਏ ਸੱਦਾ ਦੇ ਦਈਏ ਵੀ ਸਾਰੇ ਲੋਕ ਪਿੰਡਾਂ 'ਚ ਹੀ ਨਾ ਵੜਨ ਜਿਹਨਾਂ ਦਾ ਬਾਈਕਾਟ ਹੋ। ਅਸੀਂ ਤਾਂ ਆਪਦੀ ਗੱਲ ਕਹਿਣੀ ਹੈ, ਲੋਕਾਂ ਨੂੰ ਸਮਝਾਉਣਾ। ਜਦੋਂ ਲੋਕ ਇੰਨੇ ਚੇਤਨ ਹੋ ਗਏ, ਇਹਨਾਂ ਨੂੰ ਨਹੀਂ ਪਿੰਡਾਂ 'ਚ ਵੜਨ ਦੇਣਗੇ। ਜਿੱਥੋਂ ਤੱਕ ਚੋਣ ਬਾਈਕਾਟ ਦਾ ਸਵਾਲ ਹੈ, ਚੋਣ ਬਾਈਕਾਟ ਵੀ ਕੋਈ ਹੱਲ ਨਹੀਂ। ਤੁਹਾਡੇ ਯਾਦ ਹੋਣਾ 90-91 ਦੇ ਵਿੱਚ ਜਦੋਂ ਬੇਅੰਤ ਦੀ ਸਰਕਾਰ ਬਣੀ ਹੈ, ਉਹ ਤਾਂ 7% ਵੋਟਾਂ ਹੀ ਪੋਲ ਹੋਈਆਂ ਸੀ, ਸਰਕਾਰ ਤਾਂ ਉਹਨਾਂ ਨੇ ਫੇਰ ਵੀ ਬਣਾ ਲਈ। ਜਾਣੀ ਬਾਈਕਾਟ ਵੀ ਕੋਈ ਹੱਲ ਨਹੀਂ ਇਹਦਾ। ਹੱਲ ਹੈ ਲੋਕ ਸੰਘਰਸ਼ਾਂ ਦਾ ਪਿੜ ਕਿੰਨਾ ਮੱਲਦੇ ਆ, ਕਿੰਨੇ ਚੇਤਨ ਹੁੰਦੇ ਆ। ਅਸੀਂ ਤਾਂ ਉਹ ਸਾਡਾ ਰਾਹ ਤਾਂ ਉਹ ਹੈ, ਅਸੀਂ ਤਾਂ ਉਹ ਰਾਹ ਤੇ ਚੱਲੇ ਹੋਏ ਤੇ ਲੋਕਾਂ ਨੂੰ ਚੇਤਨ ਕਰਕੇ ਲੋਕਾਂ ਨੂੰ ਆਪਦੀ ਗੱਲ ਪਕਾਉਣ ਲਾਉਣਾ।
ਕਰੀਬ 2 ਮਹੀਨੇ ਦਾ ਸਮਾਂ ਹੈ ਚੋਣ ਦੇ ਵਿੱਚ, ਤੇ ਹੁਣ ਅੱਗੇ ਵੀ ਇਸੇ ਤਰ੍ਹਾਂ ਦੀ ਰਣਨੀਤੀ ਰਹੂਗੀ? ਸਿਆਸੀ ਲੀਡਰਾਂ ਨੂੰ ਲੈ ਕੇ ਵਿਰੋਧ ਕਰੋਗੇ ਇਸੇ ਤਰ੍ਹਾਂ?
ਦੇਖੋ, ਜੋ ਸੰਯੁਕਤ ਮੋਰਚੇ ਦਾ ਫੈਸਲਾ, ਬੀਜੇਪੀ ਦਾ ਵਿਰੋਧ ਕਰਨ ਦਾ ਸੰਯੁਕਤ ਮੋਰਚੇ ਕਰੇ ਪੂਰੇ ਹਿੰਦੁਸਤਾਨ ਦਾ ਫੈਸਲਾ, ਉੱਥੇ ਕੱਲ੍ਹ ਸਾਡੀ ਜਥੇਬੰਦੀਆਂ ਨਹੀਂ, ਸਾਰੀਆਂ ਜਥੇਬੰਦੀਆਂ, ਉਹ ਜੋ ਟੀਚਾ ਮਿਥਿਆ ਹੋਇਆ ਜਥੇਬੰਦੀਆਂ ਨੇ ਲਿਆ ਹੋਇਆ, ਉਹ ਹਰ ਹਾਲਤ ਅਸੀਂ ਚੋਣਾਂ ਜਿੰਨਾ ਚਿਰ ਹੁੰਦੀਆਂ ਨਹੀਂ ਓਨਾ ਚਿਰ ਉਹਨਾਂ ਦਾ ਕਰਦੇ ਰਹਾਂਗੇ ਵਿਰੋਧੀ ਧਿਰ ਜ਼ਰੂਰ, ਕਿਉਂਕਿ ਜਦੋਂ ਲਗਾਤਾਰ ਅਤਿਆਚਾਰ ਜਿੱਥੇ ਕਿਸਾਨਾਂ ਤੇ ਗੋਲੀ ਚਲਾਈ ਹੈ, ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ, ਉਹ ਵੀ ਇੱਥੋਂ ਦੀ ਬੀਜੇਪੀ ਸਰਕਾਰ ਨੇ ਕੀਤਾ, ਇਸ ਕਰਕੇ ਇਹਨਾਂ ਦਾ ਵਿਰੋਧ ਹਰ ਹਾਲਤ ਜਾਰੀ ਰਹੂ।
ਬਿਲਕੁਲ, ਕਿਸਾਨ ਨੇ ਜੋ ਕਹਿ ਰਹੇ ਹੈ, ਬੀਜੇਪੀ ਪਾਰਟੀ ਦਾ ਵਿਰੋਧ ਕਰ ਰਹੇ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਵਿਰੋਧ ਜਿਹੜਾ ਤੇਜ਼ ਕੀਤਾ ਜਾਊਗਾ, ਕਿਉਂਕਿ ਮੰਗਾਂ ਕਈ ਨੇ ਕਿਸਾਨਾਂ ਦੀਆਂ ਜੋ ਪੂਰੀਆਂ ਨਹੀਂ ਹੋ ਰਹੀਆਂ। ਕੇਂਦਰ ਸਰਕਾਰ ਤੋਂ ਲਗਾਤਾਰ ਕਿਸਾਨ ਮੰਗ ਕਰ ਰਹੇ ਨੇ। Punjab Tak, ਕੁਨਾਲ ਬਾਂਸਲ, Bathinda.